ਪ੍ਰਮੋਸ਼ਨ ਵੀ ਕਰ ਰਹੇ ਆ ਪੂਰਾ, ਜਿਹੜਾ ਹੈ ਕਹਿ ਸਕਦੇ ਆ ਵੀ ਪੂਰਾ ਉਹਨਾਂ ਨੇ ਇਲੈਕਸ਼ਨ ਕੈਂਪੇਨਿੰਗ ਇੱਥੇ ਜ਼ੋਰ ਲਗਾ ਰਹੇ ਆ ਪੂਰਾ।
Local ਹੋ ਕੇ ਬਿੱਟੂ ਜੀ ਨੇ ਕਿਹੜਾ ਦਸ ਸਾਲ ਕਿਸੇ ਦਾ ਫੋਨ ਚੱਕਿਆ ''? ਬਿੱਟੂ ਜੀ ਕਹੀ ਤਾਂ ਜਾਂਦੇ ਆ, ਲੋਕਾਂ ਦੇ ਭਾਦਾ ਤਾਂ ਉਹ ਲੋਕਲ ਨਹੀਂ, ਉਹ ਤਾਂ ਦਿੱਲੀ ਦਾ ਲੀਡਰ ਸੀਗਾ ਜਿਹਦੇ ਟੈਲੀਫੋਨ ਹੀ ਨਹੀਂ ਚੱਕਿਆ ਦਸ ਸਾਲ, ਉਹ ਕਾਹਦਾ ਲੋਕਲ ਆ? ਹੁਣ ਇੱਕ ਨਵੇਂ ਭੇਜਤੇ ਰਾਜਾ ਵੜਿੰਗ ਜੀ। ਵੜਿੰਗ ਸਾਹਿਬ ਨੂੰ ਉਦਾਂ ਨਹੀਂ ਕਿਸੇ ਨੇ ਮਿਲ ਸਕਣਾ, ਕਿਉਂਕਿ ਉੱਥੇ ਰਾਜਾ ਵੜਿੰਗ ਨੂੰ ਕੌਣ ਮਿਲੂਗਾ ਜਦੋਂ ਗਿੱਦੜਬਾਹੇ ਚਲੇ ਗਿਆ ਉਹ।
ਅੱਜ ਨੋਮੀਨੇਸ਼ਨ ਦਾਖਲ ਕਰਤੀ ਹੈ ਤੇ ਕਿੱਦਾਂ ਦੇਖਦੇ ਹੋ ਸਰ?
ਸਾਡੇ ਅੱਜ ਸਭ ਨਾਲੋਂ ਵੱਡਾ ਘਾਟਾ ਪਿਆ ਵਾ ਪਾਤਰਾ ਸਾਹਿਬ ਦੇ ਜਾਣ ਦਾ। ਉਸ ਕਰਕੇ ਅਸੀਂ ਆਉਣਾ ਤਾਂ ਪੂਰੇ ਲੌ ਲਸ਼ਕਰ ਨਾਲ ਸੀ, ਪਰ ਲੋਕਾਂ ਦੀ ਵੀ ਤੰਗੀ ਦੇਖੀ ਤੇ ਸਾਨੂੰ ਅੱਜ ਜਿਹੜਾ ਪੰਜਾਬੀਅਤ ਨੂੰ ਘਾਟਾ ਪਿਆ ਵਾ, ਉਹਦੇ ਕਰਕੇ ਅੱਜ ਪੇਪਰ ਫਾਈਲ ਕਰਕੇ ਸਿੰਪਲ ਆਪਣੀ ਫੈਮਿਲੀ ਤੇ ਮੇਰੇ ਨਾਲ ਕਲੀਗ ਐਮਐਲਏ, ਅਸੀਂ ਸਾਰੇ ਸਿੰਪਲ ਤੌਰ ਦੇ ਉੱਤੇ ਕਰਕੇ ਚੱਲੇ ਆ।
ਇੱਕ ਤੁਸੀਂ ਹਮੇਸ਼ਾ ਗੱਲ ਕਹਿੰਦੇ ਹੁੰਦੇ ਆ ਵੀ ਐਤਕੀ ਜਿਹੜੀ ਗੱਲ ਹੈ ਉਹ ਲੋਕਲ ਤੇ ਆਣੀ ਹੈ, ਕੈਂਡੀਡੇਟ ਜਿਹੜਾ ਲੋਕਲ ਚੁਣੋ, ਬਾਹਰ ਦੇ ਕੈਂਡੀਡੇਟਾਂ ਨੂੰ ਛੱਡ ਦਿਓ। ਕੀ ਗੱਲ ਹੈ ਹੁਣ ਦੂਜੇ ਪਾਸੇ, ਇੱਕ ਪਾਸੇ ਰਵਨੀਤ ਸਿੰਘ ਬਿੱਟੂ ਤਾਂ ਕਹਿੰਦੇ ਮੈਂ ਤਾਂ ਲੋਕਲ ਹੀ ਆ ਜੀ, ਮੈਂ ਤਾਂ ਇੱਥੇ ਦਾ ਹੀ ਆ। ਰਾਜਾ ਵੜਿੰਗ ਜਿਹੜੇ ਕਹਿੰਦੇ ਉਹ ਤਾਂ ਚਲੋ ਇੱਥੇ ਹੁਣ ਪੂਰਾ ਰਹਿ ਵੀ ਰਹੇ ਨੇ, ਪੂਰੇ ਆਪਣਾ ਪ੍ਰਮੋਸ਼ਨ ਵੀ ਕਰ ਰਹੇ ਆ ਪੂਰਾ, ਜਿਹੜਾ ਹੈ ਕਹਿ ਸਕਦੇ ਆ ਵੀ ਪੂਰਾ ਉਹਨਾਂ ਨੇ ਇਲੈਕਸ਼ਨ ਕੈਂਪੇਨਿੰਗ ਇੱਥੇ ਜ਼ੋਰ ਲਗਾ ਰਹੇ ਆ ਪੂਰਾ।
Local ਹੋ ਕੇ ਬਿੱਟੂ ਜੀ ਨੇ ਕਿਹੜਾ ਦਸ ਸਾਲ ਕਿਸੇ ਦਾ ਫੋਨ ਚੱਕਿਆ ''? ਲੋਕਲ ਦਾ ਕੀ ਫਾਇਦਾ? ਬਿੱਟੂ ਜੀ ਕਹੀ ਤਾਂ ਜਾਂਦੇ ਆ, ਲੋਕਾਂ ਦੇ ਭਾਦਾ ਤਾਂ ਉਹ ਲੋਕਲ ਨਹੀਂ, ਉਹ ਤਾਂ ਦਿੱਲੀ ਦਾ ਲੀਡਰ ਸੀਗਾ ਜਿਹਦੇ ਟੈਲੀਫੋਨ ਹੀ ਨਹੀਂ ਚੱਕਿਆ ਦਸ ਸਾਲ, ਉਹ ਕਾਹਦਾ ਲੋਕਲ ਆ? ਹੁਣ ਇੱਕ ਨਵੀਂ ਨਵੇਂ ਭੇਜਤੇ ਰਾਜਾ ਵੜਿੰਗ ਜੀ। ਵੜਿੰਗ ਸਾਹਿਬ ਨੂੰ ਉਦਾਂ ਨਹੀਂ ਕਿਸੇ ਨੇ ਮਿਲ ਮਿਲ ਸਕਣਾ, ਕਿਉਂਕਿ ਉੱਥੇ ਰਾਜਾ ਵੜਿੰਗ ਨੂੰ ਕੌਣ ਮਿਲੂਗਾ ਜਦੋਂ ਗਿੱਦੜਬਾਹੇ ਚਲੇ ਗਿਆ ਉਹ।
ਪਰ ਇਹ ਗੱਲ ਹੈ ਨਾ, ਪਿੰਡਾਂ ਦੇ ਵਿੱਚ ਬੜਾ ਜਾ ਰਿਹਾ ਰਾਜਾ ਵੜਿੰਗ, ਪੂਰੀ ਇਲੈਕਸ਼ਨ ਕੈਂਪੇਨਿੰਗ ਕਰ ਰਹੇ ਹੋ ਤਾਂ ਪੂਰੀ ਇਲੈਕਸ਼ਨ ਕੈਂਪੇਨਿੰਗ।
ਉਹ ਤਾਂ ਲੋਕਤੰਤਰ ਆ, ਲੜ ਤਾਂ ਕੋਈ ਵੀ ਸਕਦਾ, ਪਰ ਲੋਕਾਂ ਨੇ ਰਿਜ਼ਲਟ ਦੇਣਾ। ਲੋਕਲ ਤੇ ਬਾਹਰਲੇ ਬੰਦੇ ਦਾ ਫਰਕ ਆ। ਅੱਜ ਅਸੀਂ ਲੋਕਲ ਲੋਕ, ਮੇਰੇ ਕੋਲ ਚੌਵੀ ਘੰਟੇ ਦਰਵਾਜ਼ੇ ਖੁੱਲੇ ਆ, ਜਿਹੜਾ ਮਰਜ਼ੀ ਆ ਕੇ ਮਿਲੇ। ਦੋ ਸਾਲ ਸੇਵਾ ਕੀਤੀ ਆ ਇਲਾਕੇ ਦੀ, ਤਾਂ ਹੀ ਪਾਰਟੀ ਨੇ ਅੱਜ ਨੌ ਹਲਕਿਆਂ ਦਾ ਸੇਵਾਦਾਰ ਬਣਾਇਆ ਵਾ।
ਪਰ ਗੱਲ ਹੈ, ਜਦੋਂ ਵੀ ਤੁਸੀਂ ਸਵਾਲ ਪੁੱਛਦੇ ਨਾ ਤਾਂ ਅੱਗੋਂ ਜਵਾਬ ਇਹ ਆਂਦਾ ਵੀ ਐਮਪੀ ਦਾ ਕੰਮ ਹੁੰਦਾ ਵੀ ਜਿਹੜਾ ਬਜਟ ਪਾਸ ਕਰਾਉਣਾ, ਆਪਣੇ ਹਲਕੇ ਨੂੰ ਲੈ ਕੇ ਕੁਛ ਨਾ ਕੁਛ ਜਿਹੜੇ ਆ ਨਵੀਂ ਚੀਜ਼ ਲੈ ਕੇ ਆਣੀ, ਸਾਡਾ ਕੰਮ ਲੋਕਾਂ 'ਚ ਵਿਚਰਨਾ ਨਹੀਂ ਹੁੰਦਾ। ਇਹ ਗੱਲ ਉਹ ਅਕਸਰ ਕਹਿੰਦੇ।
ਕਾਂਗਰਸ ਨੂੰ ਕਹੋ ਪਹਿਲਾਂ ਕਿਹੜਾ ਲੈ ਆਇਆ, ਜਿਹੜਾ ਪਹਿਲਾਂ ਦਸ ਸਾਲ ਰਿਹਾ ਲੁਧਿਆਣੇ ਦਾ, ਉਹ ਦੱਸੋ ਕਿੰਨੇ ਪ੍ਰੋਜੈਕਟ ਲੈ ਆਇਆ। ਜੇ ਤਾਂ ਪਹਿਲਾਂ ਲੈ ਆਇਆ ਫਿਰ ਤਾਂ ਇਹ ਵੀ ਲੈ ਆਊਗਾ। ਜਦ ਪਹਿਲੇ ਨੇ ਤਾਂ ਟੈਲੀਫੋਨ ਨਹੀਂ ਚੱਕਿਆ ਕਿਸੇ ਦਾ ਦਸ ਸਾਲ।
ਹੁਣ ਤਾਂ ਬੋਰਡ ਲਾਤੇ ਵੀ ਤੁਹਾਡੇ ਟੈਲੀਫੋਨ ਵੀ ਚੱਕਾਂਗੇ, ਤੁਹਾਡੇ ਕੰਮ ਵੀ ਕਰ, ਪੂਰੇ ਬੋਰਡ ਲਗਾ ਦਿੱਤੇ।
ਲੋਕ ਲੋਕ ਕੀ ਫਿਰ ਲੋਕ ਸਮਝਦੇ ਨਹੀਂ ਇਸ ਨਾਟਕਾਂ ਨੂੰ? ਇਹ ਜੁਮਲੇਬਾਜ਼ੀ ਨਹੀਂ ਚੱਲਣੀ ਹੁਣ। ਪੰਜਾਬ ਦੇ ਬੱਚੇ ਬਹੁਤ ਸਿਆਣੇ ਹੋ ਚੁੱਕੇ। ਇਹ ਜੁਮਲੇਬਾਜ਼ੀ ਹੈ, ਇੱਕ ਨੇ ਦਸ ਸਾਲ ਟੈਲੀਫੋਨ ਨਹੀਂ ਚੱਕਿਆ, ਇੱਕ ਨਵਾਂ ਹੁਣ ਗਿੱਦੜਬਾਹੇ ਤੋਂ ਆ ਕੇ ਲਿਖ ਰਿਹਾ ਵਾ ਬਈ ਟੈਲੀਫੋਨ ਚੱਕਾਂਗੇ ਤੁਹਾਡੇ, ਇਹ ਸਭ ਜਾਣਦੇ ਆ ਲੋਕ।
ਟਾਈਮਿੰਗ ਅੱਜ ਟਾਈਮਿੰਗ ਸੇਮ ਹੋ ਗਈ। ਇਹ ਰਾਜਾ ਵੜਿੰਗ ਨਿਕਲ ਰਹੇ ਸੀ, ਤੁਸੀਂ ਅੰਦਰ ਜਾ ਰਹੇ ਸੀ, ਟਾਈਮਿੰਗ ਸੇਮ ਹੋ।
ਬਸ ਉਹ ਬਾਹਰ ਹੀ ਨਿਕਲ ਰਿਹਾ ਸੀ, ਬਾਹਰ ਹੀ ਚੱਲਿਆ ਹੁਣ ਉਹ ਗੇਮ ਚ, ਉਹ ਗੇਮ ਤੋਂ ਹੀ ਬਾਹਰ ਚੱਲਿਆ।
ਤੁਸੀਂ ਲੁਧਿਆਣੇ ਤੋਂ ਬਾਹਰ ਚੱਲੇ ਹੋ? ਤੁਹਾਡੀ ਗੇਮ 'ਚ ਪੂਰੀ ਯੈਸ ਹੈ, ਕਿਉਂਕਿ ਕਹਿੰਦੇ ਆ ਵੀ ਹਾਂ ਵੀ ਫਸ।
ਲੋਕਤੰਤਰ ਆ, ਲੋਕਾਂ ਨੇ ਆਪਣਾ ਫਤਵਾ ਦੇਣਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣੀ ਲਏਗੀ। ਐਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਕਰਨ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।